ਮਹਿਫਲ 'ਚ ਆਏ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰੇ ਪਿੰਡ ਦੇ ਪਤਵੰਤੇ ਸੱਜਣ ਆਏ ਨੇ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ। ਬਾਕੀ ਵੱਡੇ ਵੀਰ ਮਿਲਖਾ ਸਿੰਘ ਜੀ, ਜਿਨ੍ਹਾਂ ਨੂੰ ਮੈਂ ਗੁਰੂ ਵੀ ਮੰਨਦਾ, ਮੈਨੂੰ ਲੇਖਣੀ ਦੇ ਖੇਤਰ 'ਚ ਲੈ ਕੇ ਆਉਣ ਵਾਲੇ ਇਹੀ ਨੇ। ਇਹਨਾਂ ਨੂੰ ਦੇਖ ਕੇ ਹੀ ਮੈਂ ਲਿਖਣ ਲੱਗਿਆ। ਇਹਨਾਂ ਤੋਂ ਹੀ ਪੁੱਛ ਕੇ, ਇਹਨਾਂ ਦੀ ਰਹਿਨੁਮਾਈ 'ਚ ਮੈਂ ਹੁਣ ਅਗਲੀ ਕਿਤਾਬ, ਗਿਆਨੀ ਜੀ ਨੇ ਦੱਸਿਆ, ਉਹ ਛਪਣ ਦੇ ਨਜ਼ਦੀਕ ਹੈ। ਮੈਂ ਇਹਨਾਂ ਨੂੰ ਇਹਨਾਂ ਦੀ ਪਹਿਲੀ ਕਿਤਾਬ ਦਾ ਅਗਲਾ ਵਰਜ਼ਨ ਗ਼ਦਰੀ ਬੀਬੀ ਗੁਲਾਬ ਕੌਰ ਬਖ਼ਸ਼ੀਵਾਲਾ ਦੇ ਰਿਲੀਜ਼ ਹੋਣ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਹਿਤਕਾਰ ਸਾਥੀਆਂ ਤੋਂ ਇਹ ਉਮੀਦ ਕਰਦਾ, ਇਹ ਕਿਤਾਬ ਨੂੰ ਪੜ੍ਹ ਕੇ ਤੁਸੀਂ ਆਪਦੇ ਬਹੁਤ ਹੀ ਅਣਮੁੱਲੇ ਵਡਮੁੱਲੇ ਸੁਝਾਅ ਸਾਨੂੰ ਜ਼ਰੂਰ ਦੇਣੇ ਨੇ ਔਰ ਜਿੱਥੇ ਵੀ ਬੀਬੀ ਗੁਲਾਬ ਕੌਰ ਬਾਰੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਨੌਲੇਜ, ਕੋਈ ਰਚਨਾ, ਕੋਈ ਲੇਖਣੀ ਮਿਲਦੀ ਹੈ ਤਾਂ ਉਹ ਵੀ ਆਪਦੇ ਨਾਮ ਸਮੇਤ ਸਾਨੂੰ ਭੇਜਣ ਦੀ ਖੇਚਲ ਕਰਿਓ, ਤਾਂ ਜੋ ਅਸੀਂ ਇਸ ਕਿਤਾਬ ਦੇ ਵਿੱਚ ਹੋਰ ਬਹੁਤ ਸਾਰਾ ਮਟੀਰੀਅਲ ਪਾ ਕੇ ਇਹਨੂੰ ਹੋਰ ਅੱਗੇ ਵਧਾ ਸਕੀਏ। ਅਲੱਗ-ਅਲੱਗ ਲੇਖਕਾਂ ਦੀ ਅਲੱਗ-ਅਲੱਗ ਸੋਚਣੀ ਹੈ। ਮੇਰੇ ਖਿਆਲ ਦੇ ਵਿੱਚ ਜਿਸ ਤਰ੍ਹਾਂ ਮੇਰੇ ਪਿੰਡ ਦੇ ਮਾਸਟਰ ਜੀ ਕਹਿ ਕੇ ਗਏ ਹੈ, ਸਾਡਾ ਪਿੰਡ ਜਿਹੜਾ ਸ਼ੁਰੂ ਤੋਂ ਹੀ ਆਜ਼ਾਦੀ ਘੁਲਾਟੀਆਂ ਦਾ ਪਿੰਡ ਹੈ, ਅਣਖੀ ਯੋਧਿਆਂ ਦਾ ਪਿੰਡ ਹੈ। ਜਦੋਂ ਤੋਂ ਸਾਡੀ ਸੁਰਤ ਸੰਭਲੀ ਹੈ, ਅਸੀਂ ਉਦੋਂ ਤੋਂ ਹੀ ਕਾਮਰੇਡ ਲਹਿਰ ਨੂੰ ਸਾਡੇ ਪਿੰਡ ਦੇ ਵਧਦਾ ਫੁੱਲਦਾ ਦੇਖ ਰਹੇ ਹਾਂ। ਕਿਸਾਨ ਮੁਜ਼ਾਹਰਾ ਲਹਿਰ ਦੇ ਮਹਾਨ ਲੀਡਰ ਕਾਮਰੇਡ ਤੇਜਾ ਸਿੰਘ ਸੁਤੰਤਰ ਸਾਡੇ ਪਿੰਡ, ਜਿਹੜਾ ਮੈਂ ਸੁਣਿਆ ਮੇਰੇ ਫਾਦਰ ਜੀ ਤੋਂ, ਮੇਰੇ ਦਾਦਾ ਜੀ ਤੋਂ, 12-13 ਸਾਲ ਗੁਮਨਾਮ ਰਹੇ ਨੇ। ਗੁਮਨਾਮੀ ਦਾ ਜੀਵਨ ਉਹਨਾਂ ਨੇ ਉੱਥੇ ਬਿਤਾਇਆ ਸਾਡੇ ਪਿੰਡ। ਤੇ ਉਸ ਟਾਈਮ ਜਿਹੜਾ ਪਟਿਆਲਾ ਰਿਆਸਤ ਦਾ ਬੋਲਬਾਲਾ ਸੀ, ਉਹ ਬਹੁਤ ਜ਼ਿਆਦਾ ਸੀ। ਤੀਹਰੀ ਗੁਲਾਮੀ ਸੀ। ਸਾਡਾ ਪਿੰਡ ਵੀ ਉਹ ਤੀਹਰੀ ਗੁਲਾਮੀ ਦੇ ਵਿੱਚ ਆਉਂਦਾ ਸੀ। ਪਹਿਲਾਂ ਰਾਜੇ ਦੀ, ਫਿਰ ਉਹ ਤੋਂ ਬਾਅਦ ਪੜਾਅ ਤਿੰਨ ਆਉਂਦੇ ਸੀ, ਲਾਸਟ ਤੇ ਅਸੀਂ ਜਗੀਰਦਾਰਾਂ ਦੇ ਅੰਡਰ ਸੀਗੇ। ਤੇ ਉੱਥੇ ਕੋਈ ਵੀ, ਜਦੋਂ ਦੇ ਅਸੀਂ ਬੀਬੀ ਗੁਲਾਬ ਕੌਰ ਦੀ ਗੱਲ ਕਰਦੇ ਹਾਂ, ਮੈਂ ਕਦੇ-ਕਦੇ ਸੋਚਦਾ ਹਾਂ ਵੀ ਬੀਬੀ ਗੁਲਾਬ ਕੌਰ ਤੇ ਸਰਦਾਰ ਮਾਨ ਸਿੰਘ ਜੀ ਨੂੰ ਉਹ ਕੀ ਸੀਗਾ ਜਿਹੜਾ ਸਾਡੇ ਇਲਾਕੇ ਦੇ ਵਿੱਚੋਂ ਚੱਕ ਕੇ ਕੈਨੇਡਾ ਲਿਜਾਣ ਵਾਰ ਪ੍ਰੇਰਿਤ ਕਰ ਰਿਹਾ ਸੀ। ਕਿਉਂ? ਕਿਉਂਕਿ ਉਸ ਟਾਈਮ ਸਾਡੇ ਕੋਲੇ ਨਾ ਤਾਂ ਇੰਨੀ ਵੱਡੀ ਪੜ੍ਹਾਈ ਸੀ। ਮਤਲਬ 1890 ਦੀ ਗੱਲ ਹੈ ਤਕਰੀਬਨ, ਮੇਰੇ ਦਾਦਾ ਜੀ ਦਾ ਜਨਮ, ਸ਼ਾਇਦ ਬਾਈ ਜੀ ਨਾਲ ਬੈਠੇ ਨੇ, 89, 89 ਦਾ ਉਹਨਾਂ ਦਾ, 1889 ਦਾ ਬਾਈ ਹੈ ਨਾ ਦਾਦਾ ਜੀ ਦਾ ਆਪਣੇ ਦਾ, ਪੂਰਨ ਸਿੰਘ ਦਾ। ਤੁਸੀਂ ਐਂ ਲਾ ਲਓ ਵੀ ਜੇ ਉਹ ਜਿਉਂਦੇ ਹੁੰਦੇ ਜਾਂ ਸਾਨੂੰ ਉਦੋਂ ਪਤਾ ਹੁੰਦਾ ਤਾਂ ਉਹ ਸਾਰਾ ਕੁਝ ਦੱਸਦੇ ਵੀ ਕੌਣ ਕਿਵੇਂ ਹੈ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਸ਼ਹੀਦ ਊਧਮ ਸਿੰਘ ਦੇ ਬਾਰੇ ਇੱਕ ਗੱਲ ਦੱਸਦਾ। ਮੇਰੇ ਸਹੁਰਾ ਸਾਹਿਬ ਸਰਦਾਰ ਗੁਰਦੇਵ ਸਿੰਘ 108 ਸਾਲਾਂ ਦੇ ਹੋ ਕੇ ਪੂਰੇ ਹੋਏ ਨੇ। ਉਹ ਊਧਮ ਸਿੰਘ ਬਾਰੇ ਅਕਸਰ ਕਿਹਾ ਕਰਦੇ ਸੀ, ਕਹਿੰਦੇ ਉਹਦੇ ਕੋਲੇ ਪੈਸੇ ਬਣਾਉਣ ਵਾਲੀ ਮਸ਼ੀਨ ਸੀ, ਅਸੀਂ ਦੇਖੀ ਹੈ ਖੁਦ। ਊਧਮ ਸਿੰਘ ਨੂੰ ਖੁਦ ਦੇਖਿਆ ਔਨ ਗਰਾਊਂਡ।
ਅਸੀਂ ਉਦੋਂ ਬੱਚੇ ਸੀ, ਮਤਲਬ ਕਿ ਅਸੀਂ ਉਦੋਂ 10-12 ਸਾਲ ਦੇ ਸੀ ਤੇ ਉਹ 20-25 ਸਾਲ ਦਾ ਨੌਜਵਾਨ ਸੀ। ਤੇ ਇਹ ਚੀਜ਼ਾਂ ਜੇ ਅਸੀਂ ਅੱਜ ਤੋਂ ਕਾਫੀ ਸਾਲ ਪਹਿਲਾਂ, ਜਦੋਂ ਪਹਿਲੀ ਕਿਤਾਬ ਛਪੀ ਸੀ, ਸਾਨੂੰ ਵੀ ਪਤਾ ਹੈ ਵੀ ਲੱਭਣਾ ਮੁਸ਼ਕਲ ਹੁੰਦਾ ਹੈ। ਔਰ ਦੂਸਰੀ, ਜੇ ਮਹਾਜਨਾਂ ਕੋਲੇ ਜਾਂਦੇ ਤਾਂ ਲੰਡੇ ਹੁੰਦੇ ਸੀ, ਜੇ ਪੰਡਤਾਂ ਕੋਲੇ ਜਾਂਦੇ ਸੀ ਤਾਂ ਸੰਸਕ੍ਰਿਤ ਜਾਂ ਫਾਰਸੀ ਹੈ, ਉਹ ਸਾਡੇ ਹਿੱਸੇ ਆਈ ਹੋਈ ਨਹੀਂ। ਜੇ ਕੋਈ ਸਾਨੂੰ ਕਹਿ ਵੀ ਦਿੰਦਾ ਵੀ ਆਹ ਪੂਰਾ ਫਾਈਲ ਫਰੋਲ ਲਓ, 1800 ਤੋਂ ਲੈ ਕੇ 1899 ਤੱਕ ਦੀ ਹੈ, ਤਾਂ 99 ਸਾਲਾਂ ਦਾ ਇਤਿਹਾਸ ਪੜ੍ਹੂ ਕੌਣ? ਉਰਦੂ ਕੌਣ ਪੜ੍ਹੂ? ਸੰਸਕ੍ਰਿਤ ਕੌਣ ਪੜ੍ਹੂ? ਨਹੀਂ ਪੜ੍ਹ ਸਕਦਾ। ਪਰ ਫਿਰ ਵੀ ਮੇਰੀ ਉਹੀ ਪੁਰਜ਼ੋਰ ਅਪੀਲ ਹੈ, ਤੁਸੀਂ ਵੱਧ ਤੋਂ ਵੱਧ ਮਦਦ ਕਰ ਸਕਦੇ ਹੋ, ਕਿਉਂਕਿ ਸਾਹਿਤਕਾਰ ਵਰਲਡ ਦੀਆਂ ਕਿਤਾਬਾਂ ਵੀ ਪੜ੍ਹਦਾ ਹੈ, ਇੰਡੀਆ ਦੀਆਂ ਤਾਂ ਪੜ੍ਹਨੀਆਂ ਪੜ੍ਹਨੀਆਂ ਨੇ। ਕਿਸੇ ਨੂੰ ਇੰਗਲਿਸ਼ ਦੀ ਬੁੱਕ ਦੇ ਵਿੱਚ, ਕਿਸੇ ਨੂੰ ਕਿਸੇ ਹੋਰ ਲਿਖਾਰੀ ਦੀ, ਕਿਸੇ ਅੰਗਰੇਜ਼ ਲਿਖਾਰੀ ਦੀ ਕਿਤਾਬ ਦੇ ਵਿੱਚੋਂ ਇਹਦਾ ਕੋਈ ਵੀ ਬਿਰਤਾਂਤ ਮਿਲਦਾ ਹੈ, ਤਾਂ ਉਹ ਸਾਡੇ ਨਾਲ ਸਾਂਝਾ ਕਰਨ ਦੀ, ਜਾਂ ਆਪ ਰੱਖੇ ਔਰ ਉਸ ਚੀਜ਼ ਨੂੰ ਅਪਲਾਈ ਕਰ ਦੇ ਅੱਗੇ ਵੀ ਉਹ ਨਵੀਂ ਕਿਤਾਬ ਦੇ ਵਿੱਚ ਲਿਖੀ ਜਾ ਸਕੇ। ਸਾਡੇ ਹੁਣ ਵੀ ਜਿਸ ਤਰ੍ਹਾਂ ਗਿਆਨੀ ਜੀ ਕਹਿ ਰਹੇ ਨੇ ਵੀ ਅਸੀਂ ਬਖਸ਼ੀ ਵਾਲੇ ਦਾ ਇਤਿਹਾਸ ਲਿਖਣਾ ਹੈ, ਇਹ ਮੈਂ ਇਹਨਾਂ ਦੀ ਕਿਤਾਬ ਤੋਂ ਪ੍ਰੇਰਿਤ ਹੋ ਕੇ ਸੋਚ ਰਿਹਾ ਸੀ ਵੀ ਮੈਂ ਮੇਰੇ ਪਿੰਡ ਦਾ ਇਤਿਹਾਸ ਲਿਖਾਂ। ਬੀਬੀ ਗੁਲਾਬ ਕੌਰ ਦਾ ਨਾਂ ਮੈਂ 8ਵੀਂ ਕਲਾਸ 'ਚ ਪੜ੍ਹਦਾ ਹੀ ਇਸ ਚੀਜ਼ ਨੂੰ ਜਾਣਦਾ ਸੀ। ਜਿਹਨੂੰ ਲੋਕ ਕਹਿੰਦੇ ਨੇ ਵੀ ਸਾਨੂੰ ਪਤਾ ਨਹੀਂ, ਸਾਡੇ ਘਰ 'ਚ ਇਸ ਬੀਬੀ ਦਾ 1900 ਤਕਰੀਬਨ 77-78 'ਚ ਸਾਨੂੰ ਪਤਾ ਸੀ ਇਹਦਾ। ਮਾਨ ਸਿੰਘ ਜਖੇਪਲ ਵਿਆਹੀ ਸੀ, ਬਖਸ਼ੀ ਵਾਲੇ ਦੀ ਸੀਗੀ, ਇਹ ਨਹੀਂ ਪਤਾ ਸੀ ਕਿੰਨਾਂ ਦੀ ਕੁੜੀ ਹੈ। ਸਾਡੇ ਫਾਦਰ ਸਾਹਿਬ ਜ਼ਿਆਦਾਤਰ ਇਹੀ ਕਹਿੰਦੇ ਵੀ ਘੁਮਾਣਾਂ ਦੇ ਲਾਣੇ 'ਚ ਹੋਊਗੀ ਸਾਡੇ, ਮਤਲਬ ਉਹ ਮਸ਼ਹੂਰ ਸੀ ਬਾਬਾ ਹਰੀ ਸਿੰਘ, ਬਾਬਾ ਕੇਹਰ ਸਿੰਘ, ਹੈ ਨਾ। ਉਹਨਾਂ ਨੂੰ ਬਾਬਾ ਜੀ ਅਸੀਂ ਇਸ ਕਰਕੇ ਕਹਿੰਦੇ ਹਾਂ ਕਿਉਂਕਿ ਕਿਸਾਨ ਮੁਜ਼ਾਹਰਾ ਲਹਿਰ ਦੇ ਵਿੱਚ ਉਹਨਾਂ ਦਾ ਉਹ ਯੋਗਦਾਨ ਹੈ। ਤਿੰਨ ਸ਼ਖਸੀਅਤਾਂ ਨੇ ਸਾਡੇ ਪਿੰਡ ਦੀਆਂ ਮੇਨ, ਗਿਆਨੀ ਬਚਨ ਸਿੰਘ MLA, ਬਾਬਾ ਹਰੀ ਸਿੰਘ ਤੇ ਬਾਬਾ ਕੇਹਰ ਸਿੰਘ। ਜੇ ਅੱਜ ਵੀ ਉਹਨਾਂ ਦੀ ਹਿਸਟਰੀ ਲਿਖਣ ਲੱਗੋ, ਮੇਰੇ ਖਿਆਲ 'ਚ ਬਾਬਾ ਹਰੀ ਸਿੰਘ ਨੂੰ ਤਾਂ ਲੋਕ ਇਹੀ ਕਹਿਣਗੇ, ਯਾਰ ਇਹ ਤਾਂ ਇੰਜਣ ਸਮਾਰਦਾ ਹੁੰਦਾ ਸੀ ਇੱਥੇ ਸੁਨਾਮ, ਵੀ ਇਹ ਤਾਂ ਮਕੈਨਿਕ ਸੀ। ਪਰ ਉਹ ਅੰਦਰੋਂ ਕੀ ਸੀ, ਉਹ ਉਹਦੇ ਸਾਥੀ ਜਾਣਦੇ ਸੀ ਜਿਹੜੇ ਉਹਦੇ ਨਾਲ ਹੀ ਤੁਰ ਗਏ। ਬਾਬਾ ਕੇਹਰ ਸਿੰਘ ਨੂੰ ਅਸੀਂ ਦੇਖਿਆ, ਉਹਨਾਂ ਦੀਆਂ ਗੱਲਾਂ ਸੁਣੀਆਂ ਨੇ, ਬਹਾਦਰੀ ਦੀਆਂ ਗੱਲਾਂ ਸੁਣੀਆਂ ਨੇ, ਉਹਨਾਂ ਦੀ ਜੇਲ੍ਹ ਬਾਰੇ ਸੁਣਿਆ ਹੈ। ਪਰ ਜਦੋਂ ਦੇਖਿਆ, ਉਹਨਾਂ ਨੂੰ ਸਿਰਫ ਵਕੀਲੀ ਕਰਦੇ ਦੇਖਿਆ ਸੀ। ਕਹਿੰਦੇ ਹੁੰਦੇ ਸੀ, ਸਾਨੂੰ ਦੱਸਿਆ ਜਾਂਦਾ ਸੀ ਵੀ ਇਹ ਬਹੁਤ ਮਹਾਨ ਆਗੂ ਸੀਗੇ, ਤੇਜਾ ਸਿੰਘ ਸੁਤੰਤਰ ਦੇ ਨਾਲ ਦੇ ਬੰਦੇ ਨੇ। ਪਰ ਉਹ ਇਹ ਗੱਲਾਂ ਸਾਡੇ ਉੱਪਰ ਦੀ ਲੰਘਦੀਆਂ ਸੀ। ਜੇ ਇਹ ਪਤਾ ਹੁੰਦਾ ਵੀ ਸਾਨੂੰ ਇਹ ਚੀਜ਼ਾਂ ਅੱਗੇ ਕੰਮ ਦੇਣਗੀਆਂ, ਸ਼ਾਇਦ ਅਸੀਂ ਉਹ ਲਿਖ ਵੀ ਲੈਂਦੇ। ਸਾਡੇ ਪਿੰਡ ਦੇ ਕਿਸੇ ਕਿਸੇ ਨੂੰ ਪੁੱਛਿਓ, ਇਹ ਮੇਰੇ ਚਾਚਾ ਜੀ ਬੈਠੇ ਨੇ, ਬ੍ਰਦਰ ਨੇ ਮੇਰੇ, ਉਹ ਮੇਰੇ ਪਿੰਡ ਤੋਂ, ਤੁਸੀਂ ਇਹਨਾਂ ਨੂੰ ਹੀ ਪੁੱਛ ਲਓ ਵੀ ਬਾਬਾ ਹਰੀ ਸਿੰਘ ਬਾਰੇ ਕੋਈ ਜਾਣਦਾ ਹੈ? ਬਸ ਊਂ ਪਤਾ ਵੀ ਫਲਾਣੇ ਦਾ ਬੰਦਾ ਹੈ।
ਅਸੀਂ ਜਾਣਦੇ ਜੀ, ਬਹੁਤ ਪੁਰਾਣੇ।
ਬਿਲਕੁਲ, ਉਹ ਇੱਥੇ ਸੁਨਾਮ ਹੀ ਇੰਜਣ ਸਮਾਰਦੇ ਸੀ ਆਪਣਾ।
ਇੱਕ ਉਹ ਹੁੰਦਾ ਸੀ ਘੁਮਾਉਣ ਵਾਲਾ ਖੂਹ ਤਾਂ ਅੱਜ ਤੋਂ ਨਹੀਂ ਮਿਲਿਆ।
ਬਿਲਕੁਲ, ਬਿਲਕੁਲ। ਸਾਡੇ ਪਿੰਡ ਜਿੱਥੇ ਤੱਕ ਮੈਂ ਸੁਣਿਆ ਪੰਜ ਕੁ ਖੂਹ ਹੁੰਦੇ ਸੀ ਜੀ ਪਹਿਲਾਂ। ਉਹ ਮੈਨੂੰ ਵੀ ਪਤਾ ਕਿਹਦੇ ਕਿਹਦੇ ਨੇ, ਮੈਂ ਔਨ ਦਾ, ਮਤਲਬ ਮੇਰੇ ਔਨ ਟਿਪਸ ਨੇ ਉਹ। ਮੈਨੂੰ ਐਂ ਲੱਗਦਾ ਵੀ ਸਾਡਾ ਵੀ ਸੀਗਾ ਇੱਕ। ਭਾਈ ਸਾਹਿਬ ਬੈਠੇ ਨੇ, ਚਾਚਾ ਜੀ ਬੈਠੇ ਨੇ, ਸਾਡੇ ਵਾਲੇ ਨੂੰ ਵੀ ਕੂਈ ਵਾਲਾ ਖੇਤ ਕਹਿੰਦੇ ਸੀ ਸਾਡੇ। ਅਸੀਂ ਮਤਲਬ ਛੋਟੇ ਹੁੰਦੇ ਉਹਦੀ ਗਾਂਧੀ ਤੇ ਬਹਿੰਦੇ ਰਹੇ ਹਾਂ।
ਤੁਹਾਡੇ ਵਿੱਚ ਹਰੀ ਸਿੰਘ ਜੀ ਨੂੰ ਤੁਸੀਂ ਕਹਿੰਦੇ ਨਾ ਅੰਦਰ ਭਾਰਤ ਦਾ ਗੱਲ ਕੋਈ ਕੰਮ ਨਹੀਂ।
ਬਿਲਕੁਲ।
ਇਹ ਤਾਂ ਡੂੰਘੇ ਬਹੁਤ ਨੇ।
ਹਾਂ, ਇਹ ਗਹਿਰਾਈਆਂ ਨੇ, ਗਹਿਰਾਈਆਂ ਨੂੰ ਲੱਭਣ ਵਾਸਤੇ ਨਾ ਸਮੁੰਦਰ 'ਚ ਬਹੁਤ ਡੂੰਘਾ ਜਾਣਾ ਪੈਣਾ। ਕੱਲੀਆਂ ਉੱਪਰਲੀਆਂ ਲਾਲ ਮੱਛੀਆਂ ਦੇਖ ਕੇ ਨਹੀਂ ਪਤਾ ਲੱਗਦਾ ਸਮੁੰਦਰ ਦਾ। 10-20 ਹਜ਼ਾਰ ਫੁੱਟ ਥੱਲੇ ਜਾਵਾਂਗੇ, ਫਿਰ ਪਤਾ ਲੱਗੂਗਾ ਉਹ ਸਮੁੰਦਰ 'ਚ ਕੀ ਸੀਗਾ। ਹੁਣ ਲੇਟੈਸਟ ਮੈਂ ਕਈ ਵਾਰੀ ਸੋਚਦਾ ਨਾ, ਜਿਉਣਾ ਮੌੜ ਇੱਕ ਲੇਖਕਾਂ ਨੇ ਜਾਂ ਆਪਦੇ ਆਪ ਨੂੰ ਚੜ੍ਹਾਉਣ ਵਾਸਤੇ, ਆਪਦੀ ਗੁੱਡੀ ਚੜ੍ਹਾਉਣ ਵਾਸਤੇ ਲਿਖਤਾ ਜੱਟ ਜਿਉਣਾ ਮੌੜ। ਨਹੀਂ ਪਤਾ ਕੌਣ ਸੀ ਉਹ, ਹੁਣ ਵੀ ਨਹੀਂ ਪਤਾ। ਜੇ ਉਦੋਂ ਮਤਲਬ ਜੱਟਾਂ ਦਾ ਨਾਂ ਬੋਲਦਾ ਸੀ ਤਾਂ ਮੈਨੂੰ ਨਹੀਂ ਪਤਾ ਵੀ ਅਸੀਂ ਮੁਜ਼ਾਹਰੇ ਕਿਉਂ ਸੀ ਫਿਰ। ਉਦੋਂ ਸਾਡੀ ਕੋਈ ਮਤਲਬ ਹੈ ਹੀ, ਹੋਂਦ ਹੀ ਨਹੀਂ ਸੀ। ਅਸੀਂ ਇੰਨੇ ਥੱਲੇ ਕਰ ਰੱਖੇ ਸੀ, ਹੈਗੇ ਸੀ ਅਸੀਂ, ਮਤਲਬ ਕਿਸਾਨ ਸੀਗੇ, ਮੁਜ਼ਾਹਰੇ ਸੀਗੇ, ਅਸੀਂ ਕੰਮ ਕਰਨ ਵਾਲੇ ਕਿਰਤੀ ਲੋਕ ਸੀਗੇ, ਪਰ ਸਾਡੇ ਤੇ ਗੁਲਾਮੀ ਇੰਨੀ ਭੈੜੀ ਸੀ ਵੀ ਸਾਨੂੰ ਖੁਦ ਹੀ ਨਹੀਂ ਪਤਾ ਸੀ ਅਸੀਂ ਕੀ ਹਾਂ। ਇਹਦਾ ਕਿਸਾਨ ਮੁਜ਼ਾਹਰਾ ਲਹਿਰ ਤੋਂ ਬਾਅਦ ਹੀ ਤਕਰੀਬਨ ਸਾਨੂੰ ਸੁਰਤ ਆਈ ਹੈ ਵੀ ਸਾਨੂੰ ਵੀ ਜ਼ਮੀਨਾਂ ਦੱਬਣੀਆਂ ਚਾਹੀਦੀਆਂ ਨੇ, ਸਾਨੂੰ ਵੀ ਗੌਰਮੈਂਟ ਤੋਂ ਲੈਣੀਆਂ ਚਾਹੀਦੀਆਂ ਨੇ। ਆਪਾਂ ਬੁੱਕ ਵੱਲ, ਕਿਤਾਬ ਵੱਲ ਦੁਬਾਰਾ ਮੁੜ ਕੇ ਆਉਂਦੇ ਹਾਂ। ਮੈਂ ਵਾਰ-ਵਾਰ ਇਹੀ ਅਪੀਲ ਕਰੂੰਗਾ, ਤੁਹਾਨੂੰ ਕੁਝ ਵੀ ਮਿਲਦਾ ਹੈ, ਉਹ ਦੁਬਾਰਾ ਮਿਲਖਾ ਸਿੰਘ ਜੀ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਨੀ। ਮੇਰੇ ਪਿੰਡ ਦਾ ਇਤਿਹਾਸ ਲਿਖ ਰਹੇ ਨੇ ਗਿਆਨੀ ਜਗੀਰ ਸਿੰਘ ਜੀ ਰਤਨ, ਬਹੁਤ ਵਧੀਆ ਮਾਣਯੋਗ ਸ਼ਖਸੀਅਤ ਨੇ ਸਾਡੀ। ਤੇ ਮੈਂ ਚਾਹੂੰਗਾ ਵੀ ਪਿੰਡ ਦੇ ਪਤਵੰਤੇ ਸੱਜਣਾਂ ਦੇ ਥਰੂ ਪਿੰਡ ਦੇ ਵਿੱਚ ਇਸ ਬਾਰੇ ਵੱਧ ਤੋਂ ਵੱਧ ਜਾਗਰੂਕਤਾ ਪੈਦਾ ਕੀਤੀ ਜਾਵੇ ਤੇ ਪੁਰਾਣੇ ਲੋਕਾਂ ਤੋਂ ਉਹਨਾਂ ਬਾਰੇ, ਸਾਡੇ ਪਿੰਡ ਬਾਰੇ, ਸਾਡੇ ਇਤਿਹਾਸ ਬਾਰੇ ਪੁੱਛਿਆ ਜਾਵੇ। ਸਾਡੇ ਸਾਰਿਆਂ ਤੋਂ ਪਹਿਲਾਂ ਤਾਂ ਜੇ ਕੋਈ ਨਵਾਂ ਬੱਚਾ, ਜਿਵੇਂ ਹੁਣ ਮੇਰਾ ਬੇਟਾ ਜਾਣਦਾ ਹੈ ਵੀ ਸਾਡੇ ਪਹਿਲਾ ਗੁਰਦੁਆਰਾ ਸਾਹਿਬ, ਜਿਹਨੂੰ ਗਦਰ ਪਾਰਟੀ ਦਾ ਹੀ ਕਹਿ ਸਕਦੇ ਹੋ, ਗਦਰ ਪਾਰਟੀ ਦਾ ਤਾਂ ਨਹੀਂ ਹੈ, ਕਿਸਾਨ ਮੁਜ਼ਾਹਰਾ ਲਹਿਰ ਤੋਂ ਪਹਿਲਾਂ ਸਾਡੇ ਗੁਰਦੁਆਰਾ ਸਾਹਿਬ ਹੈ ਜਿਹੜਾ, ਹਾਂ, ਉਹ ਹੁਣ ਵੀ ਸਾਡੇ ਪਿੰਡ ਉਵੇਂ ਸੁਸ਼ੋਭਿਤ ਹੈ। ਹੁਣ ਵੀ ਉਹਨੂੰ ਰੰਗ ਕੀਤਾ ਹੈ, ਹੁਣ ਵੀ ਉਹਦੇ ਤੇ ਨਿਸ਼ਾਨ ਸਾਹਿਬ ਸ਼ਾਇਦ ਚੜ੍ਹਿਆ ਹੈ।
1946 ਚ ਬਣਿਆ ਸੀ।
ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਾਂਭ ਸਾਂਭ ਕੇ ਰੱਖਦੀਆਂ ਨੇ ਜਾਂ ਸਾਨੂੰ ਆਪਦੇ ਪਿੰਡ ਨਾਲ, ਆਪਦੀ ਜਨਮ ਭੂਮੀ ਨਾਲ, ਆਪਦੇ ਖੂਨ ਨਾਲ, ਆਪਦੇ ਲੋਕਾਂ ਨਾਲ ਜੋੜਦੀਆਂ ਨੇ। ਅਸੀਂ ਆਪਦੇ ਮਾਣ ਮੱਤੇ ਇਤਿਹਾਸ ਨੂੰ, ਅਣਖਾਂ ਵਾਲੀ ਲਾਈਫ ਨੂੰ ਮਤਲਬ ਹੁਣ ਭੁੱਲ ਚੁੱਕੇ। ਸਾਨੂੰ ਸਾਡੇ ਬੱਚਿਆਂ ਦਾ ਫੋਨ ਨੇ, ਚਾਹੇ ਜਿਵੇਂ ਮਰਜ਼ੀ, ਚਾਹੇ ਇਸ ਨੂੰ ਆਪਾਂ ਕਹਿ ਦਈਏ ਵੀ ਸਰਕਾਰਾਂ ਨੇ ਰਲ ਮਿਲ ਕੇ ਉਹਨਾਂ ਦੇ ਦਿਮਾਗ 'ਚ ਇਹੀ ਭਰਤਾ, ਰੀਲਾਂ ਬਣਾਓ, ਨੱਚੋ ਟੱਪੋ, ਬਾਕੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈ। ਲੇਟੈਸਟ ਫਿਲਮ ਆਈ ਹੈ ਜਿਹੜੀ ਗੁਰੂ ਨਾਨਕ ਜਹਾਜ਼। ਕਿਸੇ ਨੂੰ ਪਤਾ ਸੀਗਾ ਮੇਵਾ ਸਿੰਘ ਲੋਪੋਕੇ ਦਾ? ਨਹੀਂ ਪਤਾ ਸੀ। ਪਰ ਜਦੋਂ ਹਿਸਟਰੀ ਸਾਹਮਣੇ ਆਉਂਦੀ ਹੈ, ਕਿੱਡੀ ਵੱਡੀ ਕੁਰਬਾਨੀ ਹੈ, ਭਗਤ ਸਿੰਘ ਦੇ, ਊਧਮ ਸਿੰਘ ਦੇ ਬਰਾਬਰ ਦੀ ਕੁਰਬਾਨੀ ਹੈ, ਬੰਦੇ ਦਾ ਅੱਜ ਤੱਕ ਨਾਂ ਨਹੀਂ। 100 ਸਾਲ ਹੋ ਗਏ ਸਾਨੂੰ।
ਇਹ ਚੀਜ਼ਾਂ ਕਿਹਨੇ ਕੱਢਣੀਆਂ ਹੁੰਦੀਆਂ? ਲੇਖਕਾਂ ਨੇ। ਕੱਲੀ ਮਤਲਬ ਲਿਖ ਕੇ ਨਹੀਂ ਗੱਲ ਬਣਦੀ, ਉਹੋ ਜਿਹਾ ਜਿਗਰਾ ਵੀ ਕਰਨਾ ਪੈਂਦਾ, ਉਹੋ ਜਿਹਾ ਦਿਮਾਗ ਵੀ ਲਾਉਣਾ ਪੈਂਦਾ। ਕਹਿਣ ਨੂੰ ਲਿਖਾਰੀ ਹੈ, ਉਦਾਂ ਮਨ 'ਚ ਵੰਡੀਆਂ ਪਾਈ ਬੈਠਾ ਵੀ ਇਹ ਉਹ ਨੇ, ਇਹ ਉਹ ਨੇ, ਉਹ ਫਲਾਣੇ ਨੇ। ਬਹੁਤ ਕੁਝ ਸੋਚਣਾ ਪੈਂਦਾ, ਕੱਲੀ ਕਲਮ ਨਹੀਂ ਚੱਲਦੀ। ਕਲਮ ਤਲਵਾਰ ਉਦੋਂ ਬਣਦੀ ਹੈ ਜਦੋਂ ਤੁਸੀਂ ਇੱਕ ਪਾਸੇ ਦੇ ਹੋ ਜਾਓਗੇ। ਤੇ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਦੁਬਾਰਾ ਫੇਰ, ਕਿਤਾਬ ਦਾ ਕੋਈ ਵੀ ਅੰਸ਼ ਮਿਲਦਾ ਸਾਡੇ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਿਓ, ਇਹਨੂੰ ਪੜ੍ਹਿਓ ਤੇ ਆਪਦੀਆਂ ਵਡਮੁੱਲੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਇੱਥੇ ਆਉਣ ਤੇ ਤੁਹਾਡਾ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਬੁਲਾਰੇ ਹੋਰ ਵੀ ਬੋਲਣ ਵਾਲੇ ਹੈਗੇ। ਦਲਵਾਰ ਜੀ, ਮੈਂ ਜਦੋਂ ਕਲਮ ਚਲਾਉਣੀ ਸਿੱਖੀ ਹੈ, ਮੈਂ ਉਦੋਂ ਤੋਂ ਜਾਣਦਾ ਇਹਨਾਂ ਨੂੰ। ਕੇਂਦਰੀ ਪੰਜਾਬੀ ਲੇਖਕ ਸਭਾ ਦਾ ਮੈਂ ਸਟਾਰਟਰ ਹਾਂ ਤੇ ਉਸ ਤੋਂ ਬਾਅਦ ਮਾਲਵਾ ਲਿਖਾਰੀ ਸਭਾ 'ਚ ਵੀ ਮਤਲਬ ਮੇਰਾ ਹੈ ਤੇ ਹੁਣ ਸੁਨਾਮ ਆ ਗਏ ਤਾਂ ਇਹਨਾਂ ਨਾਲ ਜੁੜ ਗਏ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ।